ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੁਖਾਲਾ, ਰੁਖਾਲਾ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈਂਦੀ ਆ। ਨਾਲ ਦੇ ਪਿੰਡ ਇੱਕ ਪਾਸੇ ਮਧੀਰ ਰਹਿ ਜਾਂਦੀ ਆ, ਦੂਜੇ ਪਾਸੇ ਸੁਖਨਾ ਰਹਿ ਜਾਂਦਾ ਜੀ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਰਾਜੀ ਪਲੀ ਦੂਜਾ ਸੂਆ ਗੱਭਣ ਵਹਿੜ ਆ, ਸਾਹੀਵਾਲ ਕ੍ਰਾਸ, ਇਹ ਵਿਕਾਊ ਆ ਤੇ ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਦੇ ਉੱਤੇ ਆਪਣਾ ਪੇਜ ਆ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਰਾਮ ਸਿੰਘ ਹੈ ਜੀ, ਪਿੰਡ ਰੁਖਾਲਾ।
ਰਾਮ ਸਿੰਘ ਰੁਖਾਲਾ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
95010
95010
01957।
01957।
ਹਾਂਜੀ।
ਤੇ ਬਾਈ ਜੀ, ਇਹ ਵੈੜ ਆਪਣੇ ਘਰ ਦੀ ਆ ਜੀ?
ਹਾਂਜੀ, ਆਪਣੇ ਘਰ ਦਾ ਹੀ ਰਵਾ ਜੀ।
ਘਰ ਦੀ ਆ। ਤੇ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਜੀ ਦੂਜੇ ਸੂਏ ਹੁਣ ਸੂਊਗੀ।
ਦੂਜੇ ਸੂਏ ਸੂਣਾ।
ਹਾਂਜੀ।
ਤੇ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲ ਪੀਕ ਲੈਵਲ ਤੇ?
ਪਹਿਲੇ ਸੂਏ ਜੀ ਨੇ 15 ਤੋਂ ਲੈ ਕੇ 16 ਲੀਟਰ ਦੁੱਧ ਦਿੱਤਾ।
ਠੀਕ ਹੈ।
ਹਾਂ।
ਤੇ ਐਤਕੀ ਕੱਢ ਦੂਗੀ 18 17?
ਹਾਂਜੀ, ਉਮੀਦ ਆ ਜੀ ਐਤਕੀ ਮਤਲਬ ਆਪਣਾ 16 17 ਲੀਟਰ ਦੇ ਜਾਊਗੀ, 17 ਲੀਟਰ ਦੇ ਉੱਤੇ ਉੱਤੇ।
ਠੀਕ ਹੈ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਚ ਇਹ?
ਹਾਂਜੀ। ਇਹ ਜੀ ਮੌਜ ਨਾਲ ਹੈ ਜੀ ਹਫਤਾ 10 ਦਿਨ ਲੈ ਜੂਗੀ।
ਹਫਤਾ 10 ਦਿਨ।
ਹਾਂਜੀ।
ਠੀਕ ਹੈ। ਤੇ ਚੰਗੀ ਫੈਂਟ ਫੂਟ ਆਉਂਦੀ ਹੈ ਬਾਈ ਜੀ?
ਹਾਂਜੀ, ਇਹਦੀ ਫੈਂਟ ਬਹੁਤ ਵਧੀਆ ਹੁੰਦੀ ਹੈ।
ਠੀਕ ਹੈ। ਲਓ ਵੀ ਮਿੱਤਰੋ, ਸਾਹੀਵਾਲ ਕ੍ਰਾਸ ਆ, ਬਹੁਤ ਵਧੀਆ ਝਾਲਰ ਝੁੱਲਰ ਦੇਖ ਸਕਦੇ ਆ ਤੁਸੀਂ, ਮੂੰਹ ਮੱਥਾ ਵੀ ਚੰਗਾ ਹੈ, ਦੇਖ ਸਕਦੇ ਆ ਜੀ ਤੁਸੀਂ। ਫੇਸ ਕੁਆਲਿਟੀ ਦੋਸਤੋ ਦੇਖ ਸਕਦੇ ਆ, ਸਾਹੀਵਾਲ ਦੇ ਬਿਲਕੁਲ ਨਾਲ ਰਲਦੀ ਮਿਲਦੀ ਆ। ਧੁੰਨੀ ਤੁਸੀਂ ਦੇਖ ਸਕਦੇ ਆ ਜੀ, ਧੁੰਨੀ ਇਹਨਾਂ ਦੇ ਤਕਰੀਬਨ ਹੁੰਦੀ ਆ ਤੇ ਮੋਟਾ ਮੋਟਾ ਥਣ ਲੱਗਿਆ, ਤੁਸੀਂ ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਦੇ, ਦੇਖ ਸਕਦੇ ਆ। ਵਿਰਲ ਚੰਗੀ ਆ ਥਣਾਂ 'ਚ ਤੇ ਲੰਬਾਈ ਚੜਾਈ ਬਹੁਤ ਚੰਗੀ ਆ, ਰਾਜੀ ਬਲੀ ਬਹੁਤ ਆ ਦੋਸਤੋ, ਕੱਦ ਕਾਠ ਚੰਗਾ। ਦੂਜੇ ਪਾਸੇ ਤੋਂ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਆ ਤੁਸੀਂ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਮੋਟਾ ਮੋਟਾ ਥਣ ਤੇ ਖੁੱਲਾ ਖੁੱਲਾ ਲੱਗਿਆ। ਤੋਰ ਕੇ ਦੋਸਤੋ ਤੁਹਾਨੂੰ ਦਿਖਾਵਾਂਗੇ।
ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਉਹ ਆ ਜਾਣੀ ਹੈ। ਦੇਖ ਸਕਦੇ ਹਵਾਨੇ ਦੀ ਦੋਸਤੋ ਢਿੱਲ ਬਹੁਤ ਪਈ ਆ, ਦੇਖ ਸਕਦੇ ਹੋ ਤੁਸੀਂ। ਪੂਰਾ ਭਰ ਗਈ ਹਵਾਨਾ ਤਾਂ ਬਹੁਤ ਵਧੀਆ ਹਵਾਨਾ ਤਿਆਰ ਹੋ ਜਾਣਾ। ਘਰੇ ਦੋਸਤੋ ਗਾਈਆਂ ਇਹ ਦੁੱਧ ਪੀਣ ਨੂੰ ਬਹੁਤ ਚੰਗੀਆਂ ਹੁੰਦੀਆਂ, ਕਿਉਂਕਿ ਇਹਨਾਂ ਦੇ ਦੁੱਧ ਦੀ ਫੈਂਟ ਬਹੁਤ ਆਉਂਦੀ ਆ। ਤੇ ਮੁੱਲ ਆਪਾਂ ਬਾਈ ਤੋਂ ਪੁੱਛਦੇ ਨੇ, ਬਾਈ ਜੀ ਕੀ ਮੁੱਲ ਰੱਖਿਆ ਇਹਦਾ?
ਮੁੱਲ ਇਹਦਾ ਬਾਈ ਜੀ ਫੋਨ ਤੇ ਕਰ ਲਾਂਗੇ।
ਠੀਕ ਹੈ ਬਾਈ।
ਹਾਂਜੀ।
ਲਓ ਵੀ ਮਿੱਤਰੋ, ਵੈੜ ਚੰਗੀ ਆ, ਫੋਨ ਤੇ ਮੁੱਲ ਹੋ ਜਾਣਾ। ਜੇ ਕਿਸੇ ਵੀਰ ਨੂੰ ਪਸੰਦ ਆ ਤਾਂ ਬਾਈ ਜੀ ਹਰਾਂ ਨਾਲ ਗੱਲਬਾਤ ਤੁਸੀਂ ਉੱਪਰਲੇ ਨੰਬਰ ਤੇ ਕਰ ਸਕਦੇ ਆ। ਸਕਰੀਨ ਦੇ ਉੱਪਰਲੇ ਪਾਸੇ ਇਹਨਾਂ ਦਾ ਨੰਬਰ ਚੱਲ ਰਿਹਾ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਜਲਦੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।